ਹਾਲਾਤ ਇੰਨੇ ਇਹ ਹੋਇਆ ਵੀ ਮੇਰਾ ਕੁਛ ਨਹੀਂ ਰਿਹਾ, ਕੋਈ ਚੀਜ਼ ਨਹੀਂ ਮੇਰੀ ਰਹੀ। ਬੜੀ ਦੁਖੀ ਬਾਬਾ, ਜਦੋਂ ਦਾ ਹੜ੍ਹ ਆਇਆ ਨਾ, ਬੱਚਾ ਲਈ ਕਦੇ ਕੁਹਾ ਦੇ ਘਰ, ਕਦੇ ਕੁਹਾ ਦੇ ਘਰ ਫਿਰਾ ਦੀ ਮੈਂ।
ਪਾਣੀ ਭਰ ਗਿਆ ਸੀ ਅੰਦਰ ਮਕਾਨ ਦੇ?
ਆਪਾਂ ਅੱਜ ਤੋਂ 4 ਦਿਨ ਪਹਿਲਾਂ ਕਿਸੇ ਨੇ ਦੱਸਿਆ ਸੀ ਤੇ ਭੈਣ ਦੇ ਹਾਲਾਤ ਆ ਕੇ ਵੇਖੇ ਤੇ ਆਪਾਂ ਇਹਨਾਂ ਦਾ ਲੈਂਟਰ ਪਵਾ ਕੇ ਦੇਵਾਂਗੇ ਤੇ ਥੱਲੇ ਫਰਸ਼ ਪਵਾ ਕੇ, ਸਾਰਾ ਪਲਸਤਰ ਕਰਾ ਕੇ, ਉੱਤੋਂ ਲੋੜ ਵੀ ਜਿੰਨਾ ਵੀ ਘਰ ਦਾ ਲੋੜੀਂਦਾ ਸਮਾਨ, ਬੈੱਡ, ਗੱਦੇ, ਜੋ ਵੀ ਹੈਗਾ ਉਹ ਸਾਰਾ ਇਹਨਾਂ ਨੂੰ ਦੇਵਾਂਗੇ।
ਸੋ ਦਾ ਦੇਖੋ, ਮੇਰੇ ਖਿਆਲ ਭੈਣ ਦਾ ਘਰ ਦੇਖ ਸਕਦੇ ਤੁਸੀਂ ਸਾਰੇ ਵੀ, ਸਮਾਨ ਵੀ ਮੈਨੂੰ ਲੱਗਦਾ ਇਹਨਾਂ ਬਾਹਰ ਬੂਰ ਕੱਢਿਆ ਕਿਤੇ ਰੱਖਿਆ ਹੋਇਆ ਨਾ ਮੀਂਹ ਕਰਕੇ। ਤੇ ਸਾਰੇ ਆਪਾਂ ਤਕੜੇ ਹੋ ਕੇ ਸੇਵਾ ਕਰੀਏ, ਕਿਸੇ ਆਪਣੇ ਭੈਣ ਭਰਾ ਦੀ ਬਾਂਹ ਫੜੀਏ। ਸੋ ਦਾ ਦੇਖੋ, ਮੇਰੇ ਖਿਆਲ ਭੈਣ ਦਾ ਘਰ ਦੇਖ ਸਕਦੇ ਤੁਸੀਂ ਸਾਰੇ ਵੀ, ਸਮਾਨ ਵੀ ਮੈਨੂੰ ਲੱਗਦਾ ਇਹਨਾਂ ਬਾਹਰ ਬੂਰ ਕੱਢਿਆ ਕਿਤੇ ਰੱਖਿਆ ਹੋਇਆ ਨਾ ਮੀਂਹ ਕਰਕੇ। ਤੇ ਸਾਰੇ ਆਪਾਂ ਤਕੜੇ ਹੋ ਕੇ ਸੇਵਾ ਕਰੀਏ, ਕਿਸੇ ਆਪਣੇ ਭੈਣ ਭਰਾ ਦੀ ਬਾਂਹ ਫੜੀਏ, ਕਿਉਂਕਿ ਹੜ੍ਹ ਦੀ ਮਾਰ ਜਿਹੜੀ ਬੜੀ ਵੱਡੀ ਪਈ ਹੈ ਨਾ। ਤੇ ਜੇ ਆਪਾਂ ਜਾ ਕੇ ਸੇਵਾ ਕਿਸੇ ਨੂੰ ਫੜਾਵਾਂਗੇ, ਗਰਾਊਂਡ ਲੈਵਲ 'ਤੇ ਘਰ 'ਚ ਜਾ ਕੇ ਦੇਖੀਏ, ਪਹਿਲਾਂ ਉਹਦਾ ਮਾਹੌਲ ਦੇਖੀਏ, ਹਾਲਾਤ ਦੇਖੀਏ, ਫਿਰ ਹੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ। ਤੇ ਸਾਰੇ ਆਪਾਂ ਜਿਵੇਂ ਜਿਵੇਂ ਗੁਰੂ ਕਿਰਪਾ ਕਰੇਗਾ, ਆਪਾਂ 100 150 ਘਰ ਦੀ ਸੇਵਾ ਕਰਨੇ ਆ, ਜਿੰਨੇ ਜੋਗੇ ਹੈ ਆ, ਜਿੰਨੀ ਗੁਰੂ ਦੀ ਕਿਰਪਾ ਹੈ। ਤੇ ਉਸ ਹਿਸਾਬ ਨਾਲ ਹੀ ਗਾਂਹ ਜਿਹੜੇ ਘਰ ਰਹਿੰਦੇ, ਜਿੰਨੇ ਸੇਵਾ ਹੋਰ ਕਰਨੀ ਅਸੀਂ 40 50 ਘਰਾਂ ਦੀ ਉਵੇਂ ਕਰ ਰਹੇ ਆ। ਇੱਧਰ ਸਾਡੇ ਨਾਲ ਗੁਜਰਾਤ ਤੋਂ ਉੱਥੋਂ ਦੇ ਜਥੇਦਾਰ ਤੇ ਇੱਧਰ ਚੰਡੀਗੜ੍ਹ ਤੋਂ ਭਾਈ, ਸਾਰੀ ਆਹ ਟੀਮ ਸਾਰੀ ਚੜ੍ਹਦੀ ਕਲਾ ਦੇ ਵਿੱਚ, ਜਿੰਨੇ ਜੋਗੇ ਅਸੀਂ ਬੜੀ ਚੜ੍ਹਦੀ ਕਲਾ 'ਚ ਸੇਵਾ ਕਰ ਰਹੇ ਹਾਂ।
ਭੈਣ ਜੀ, ਅੱਜ ਤੁਹਾਡੇ ਕੋਲ ਅੱਖਾਂ 'ਚ ਹੰਝੂ ਵੀ ਨੇ, ਕਿਉਂਕਿ ਹਾਲਾਤ ਕਾਫੀ ਜ਼ਿਆਦਾ ਖਰਾਬ ਸੀ। ਅਸੀਂ ਪਹਿਲੇ ਵੀ ਇਹ ਹਾਲਾਤ ਦਿਖਾਏ ਸੀਗੇ ਔਰ ਅੱਜ ਸੇਵਾ ਕਰਨ ਦੇ ਲਈ ਬਾਬਾ ਜੀ ਪਹੁੰਚੇ ਨੇ। ਕੀ ਕਹਿਣਾ ਚਾਹੋਗੇ?
ਬਾਬਾ ਜੀ, ਮੈਂ ਪਹਿਲੇ ਹੀ ਬੜੀ ਦੁਖੀ ਸੀ, ਬੜਾ ਗੁਜ਼ਾਰਾ ਆਪਣਾ ਮੁਸ਼ਕਲ ਕਰਦੀ ਸੀ ਮੈਂ। ਇੱਥੇ ਬਾਥਰੂਮ ਵੀ ਨਹੀਂ ਸੀ ਮੇਰੇ ਵਾਸਤੇ, ਮੈਂ ਅੰਦਰ ਹੀ ਕੋਈ ਭਾਂਡਾ ਰੱਖੀ ਬਾਥਰੂਮ ਕਰਦੀ ਸੀ। ਮੈਂ ਨਹੀਂ ਚੱਲ ਆਪਣਾ ਮੇਰਾ ਬੱਚਾ ਪੜ੍ਹੀ ਜਾਂਦਾ, ਮੈਂ ਤਾਂ ਵੀ ਖੁਸ਼ ਸੀ। ਹਾਲਾਤ ਇੰਨੇ ਇਹ ਹੋਇਆ ਵੀ ਮੇਰਾ ਕੁਛ ਨਹੀਂ ਰਿਹਾ, ਕੋਈ ਚੀਜ਼ ਨਹੀਂ ਮੇਰੀ ਰਹੀ।
ਚਲੋ ਕੋਈ ਨਹੀਂ, ਗੁਰੂ ਕਿਰਪਾ ਕਰੇਗਾ, ਕੋਈ ਗੱਲ ਨਹੀਂ, ਮਹਾਰਾਜ ਚੜ੍ਹਦੀ ਕਲਾ।
ਬੜੀ ਦੁਖੀ ਬਾਬਾ, ਜਦੋਂ ਦਾ ਹੜ੍ਹ ਆਇਆ ਨਾ, ਬੱਚਾ ਲਈ ਕਦੇ ਕੁਹਾ ਦੇ ਘਰ, ਕਦੇ ਕੁਹਾ ਦੇ ਘਰ ਫਿਰਾ ਦੀ ਮੈਂ।
ਪਾਣੀ ਭਰ ਗਿਆ ਸੀ ਅੰਦਰ ਮਕਾਨ ਦੇ?
ਹਾਂਜੀ।
ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਹੁਣ ਕਿਸੇ ਦੇ ਘਰ ਰਹਿ ਰਹੀ ਮੈਂ, ਕੋਈ ਸਹੇਲੀ ਭੈਣ ਦੇ ਘਰ। ਬੱਚਾ ਸਕੂਲ ਦੇਖੋ ਮੇਰੇ ਸਵੇਰੇ ਤੁਰੀ, ਦੇਖੋ ਮੇਰੇ ਤੁਰੀ ਸਾਲੇ ਸੁਲੇ ਮੇਰੇ ਦੇਖੋ ਕਿੰਨੇ ਕਿੰਨੇ ਪਏ ਨੇ ਪੈਰਾਂ 'ਚ। ਕਦੇ ਕੁਤੇ ਜਾ ਬੱਚੇ ਲਈਏ, ਕਦੇ ਕੁਤੇ ਜਾ।
ਬੱਚੇ ਕਿੰਨੇ?
9 ਸਾਲ, 9 ਸਾਲ।
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਅਸੀਂ ਵੀ ਇਹਨਾਂ ਦੀ ਸੇਵਾ ਕੀਤੀ ਬੜੀ ਚੜ੍ਹਦੀ ਕਲਾ 'ਚ। ਆਹ ਸਾਡੇ ਵੀਰ ਦੋ, ਇਹ ਵੀ ਦੋ ਤਿੰਨ ਜਣੇ ਟੀਮ ਸੇਵਾ ਕਰ ਰਹੀ ਆ। ਇਹਨਾਂ ਨੂੰ ਸਮਾਨ ਸਟਾ ਕੇ ਦਿੱਤਾ ਇਹਨਾਂ ਨੇ, ਬਜਰੀ ਵੀ, ਚਲੋ ਲੈਂਟਰ ਪੈ ਜੇ। ਤੇ ਹੋਰ ਵੀ ਛੋਟੇ ਵੀਰ ਸਾਡੇ ਸੇਵਾ ਕਰ ਰਹੇ ਆ। 2 ਮਿੰਟ ਇਹਨਾਂ ਦੇ ਵਿਚਾਰ ਲੈ ਲਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਤੋਂ 4 ਦਿਨ ਪਹਿਲਾਂ ਕਿਸੇ ਨੇ ਦੱਸਿਆ ਸੀ ਤੇ ਭੈਣ ਦੇ ਹਾਲਾਤ ਆ ਕੇ ਵੇਖੇ ਤੇ ਆਪਾਂ ਇਹਨਾਂ ਦਾ ਲੈਂਟਰ ਪਵਾ ਕੇ ਦੇਵਾਂਗੇ ਤੇ ਥੱਲੇ ਫਰਸ਼ ਪਵਾ ਕੇ, ਸਾਰਾ ਪਲਸਤਰ ਕਰਾ ਕੇ, ਉੱਤੋਂ ਲੋੜ ਵੀ ਜਿੰਨਾ ਵੀ ਘਰ ਦਾ ਲੋੜੀਂਦਾ ਸਮਾਨ, ਬੈੱਡ, ਗੱਦੇ, ਜੋ ਵੀ ਹੈਗਾ ਉਹ ਸਾਰਾ ਇਹਨਾਂ ਨੂੰ ਦੇਵਾਂਗੇ। ਤੇ ਇਹਨਾਂ ਦੀ ਜਿੱਥੇ ਇਹਨਾਂ ਦਾ ਬੇਟਾ ਪੜ੍ਹਦਾ ਪਿਆ ਜੇ, ਉੱਥੋਂ ਦੀ ਵੀ ਆਪਾਂ ਫੀਸ ਦੀ ਜ਼ਿੰਮੇਵਾਰੀ ਲਈ ਜੇ, ਉਹਦੀ ਵਰਦੀ, ਕਿਤਾਬਾਂ। ਭੈਣ ਨੂੰ ਕਿਹਾ ਵੀ ਉੱਥੇ ਹੀ ਕੰਮ ਕਰਦੇ ਆ ਤੇ ਜੋ ਵੀ ਤੁਹਾਨੂੰ ਲੋੜ ਆ, ਜਦੋਂ ਮਰਜ਼ੀ ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਬਾਕੀ ਬਾਬਾ ਜੀ ਨੇ ਅੱਜ ਨਾਲ ਹੋ ਕੇ ਬਹੁਤ ਸਹਿਯੋਗ ਦਿੱਤਾ ਜੇ ਤੇ ਇਹਨਾਂ ਦੀ ਕਿਰਪਾ ਸਦਕਾ ਹੀ ਆਪਾਂ ਇਹ ਸਾਰੇ ਕਾਰਜ ਅੱਗੇ ਵੀ ਚੱਲਦੇ ਰਹਿਣਗੇ।
ਠੀਕ ਹੈ।